ਹਾਏ ਓਏ, ਮੇਰੇ ਕਿੱਥੇ ਆ? ਤੇਰੇ ਕੋਲ ਹੀ ਨਹੀਂ ਆਵੇ। ਆਪਾਂ ਕਿੱਥੇ ਆ?
ਹਾਂ।
ਪਹਿਲਾਂ ਪੀ ਲਈਏ।
ਉਹ ਖਾਣਾ ਪੀਣਾ ਬਾਅਦ ਚ, ਪਹਿਲਾਂ ਆਪਾਂ ਜਵਾਕਾਂ ਦੀ ਫੀਸ ਦੇ ਲਈਏ, ਚੱਲ।
ਜਵਾਕਾਂ ਦੀ ਫੀਸ?
ਹਾਂ।
ਓਏ ਛੱਡ ਫੀਸ ਫੂਸ ਨੂੰ, ਪਹਿਲਾਂ ਆਪਾਂ ਪੈਗ ਲਾਉਨੇ ਆ।
ਉਹ ਨਹੀਂ, ਮੈਡਮ ਦਾ ਘਰ ਲੱਗ ਕੇ ਪਹਿਲਾਂ ਆਪਾਂ ਫੀਸ ਦੇ ਚੱਲੀਏ ਹਿੰਦੀ ਵਾਲੀ ਮੈਡਮ ਨੂੰ।
ਹਾਏ, ਸੋਹਣੀ ਜੀ ਮੈਡਮ।
ਆਹਾ ਆਹੋ।
ਹਾਏ, ਤੇਰੇ ਛੱਡ ਕੇ ਜਾਵਾਂ, ਕਿੱਥੇ ਰਹਿੰਦੀ ਹੋ?
ਉਹ ਇੱਥੇ ਲੱਗ ਗਈ ਆ ਘਰ ਉਹਦਾ।
ਅੱਛਾ, ਲੱਗੀ ਆ ਘਰ ਉਹਦਾ। ਉਹ ਜਿਹੜੀ ਮੁੰਡਿਆਂ ਵਾਲੇ ਕੱਪੜੇ ਪਾਉਂਦੀ ਆ?
ਓਏ ਆਹੋ ਆਹੋ।
ਸੋਹਣੀ ਜੀ।
ਉਹ ਹਾਂ, ਸੋਹਣੀ ਜੀ।
ਹੈ, ਮੈਂ ਤੇ ਸੌ ਰੁਪਈਆ ਵੱਧ ਦਊਂ।
ਉਹ ਚੱਲ ਗਿਆ ਵੱਡਾ ਮਹਾਰਾਜਾ ਪਟਿਆਲਾ, ਤੇਰੇ ਕੋਲ ਮੁੜ ਕੇ ਜਰਦਾ ਖਾਣ ਨੂੰ ਪੈਸੇ ਨਹੀਂ ਹੁੰਦੇ, ਫਿਰ ਭਈਆਂ ਤੋਂ ਮੰਗਦਾ, ਉਹ ਮੈਨੂੰ ਚੁਟਕੀ ਕ ਦੇ ਦਿਓ, ਮੈਨੂੰ ਚੁਟਕੀ ਕ ਦੇ ਦਿਓ। ਚੱਲ ਆ ਪਹਿਲਾਂ ਫੀਸ ਦੇ ਕੇ ਆਈਏ।
ਚੱਲ ਯਾਰ। ਆਏ।
ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਮੈਡਮ ਜੀ, ਅੰਦਰ ਆ ਜਾਈਏ?
ਸਤਿ ਸ਼੍ਰੀ ਅਕਾਲ, ਆਜੋ ਆਜੋ। ਹੋਰ ਕਿੰਨਾ ਕੁ ਅੰਦਰ ਆਣਾ? ਇਹ ਹੰਸਾ ਦੀ ਜੋੜੀ ਅੱਜ ਕਿੱਧਰ ਫਿਰਦੀ ਹੈ?
ਮੈਡਮ ਜੀ, ਬਹੁਤ ਸੁਨੇਹੇ ਮਿਲੇ ਤੁਹਾਡੇ, ਮੈਂ ਕਿਹਾ ਮਿਲ ਆਈਏ ਮੈਡਮ ਜੀ ਨੂੰ। ਮੈਡਮ ਜੀ ਕਿਤੇ ਵਿਰਾਗ ਹੀ ਨਾ ਜਾਣ।
ਕਿਉਂ, ਮੈਂ ਕਿਉਂ ਵਿਰਾਗਣਾ? ਤੁਸੀਂ ਛੇ ਛੇ ਮਹੀਨਿਆਂ ਦੀ ਬੱਚਿਆਂ ਦੀ ਫੀਸ ਦੋ, ਅੱਗੇ ਜਵਾਕ ਨਹੀਂ ਪੜਾਣੇ ਤੁਸੀਂ?
ਓਹੋ, ਤੁਹਾਡੀ ਜਾਨ ਨੂੰ ਲੱਡੂਆਂ ਦਾ ਘਾਟਾ, ਦੱਸੋ ਕਿੰਨੇ ਲੈਣੇ ਨੇ?
ਓਹੋ, ਸਾਢੇ ਛੇ ਸੌ ਤੇਰਾਂ ਤੇ ਸਾਢੇ ਛੇ ਸੌ ਤੇਰਾਂ ਹਿਸਾਬ ਨਾਲ।
ਆਇਓ ਮੈਡਮ ਜੀ, ਹੈਲੋ।
ਮੈਡਮ ਜੀ, ਆ ਪੈਸੇ ਫੜੋ, ਗੱਲ ਇੱਕ ਹੋਰ ਵੀ ਕਰਨੀ ਮੈਂ ਤੁਹਾਡੇ ਨਾਲ।
ਪਹਿਲਾਂ ਫੀਸ ਫੜਾਓ ਤੁਸੀਂ, ਗੱਲਾਂ ਗੁੱਲਾਂ ਆਪਾਂ ਬਾਅਦ ਚ ਕਰਾਂਗੇ।
ਦੇਣੇ ਆ ਮੈਡਮ ਜੀ, ਨਾਲੇ ਤੁਸੀਂ ਕਿਹੜਾ ਛੱਡਣੇ ਆ?
ਮੈਡਮ ਜੀ, ਤੁਹਾਨੂੰ ਪਤਾ ਪਿੰਡ 'ਚ ਵੋਟਾਂ ਪੈ ਰਹੀਆਂ ਸਰਪੰਚੀ ਦੀਆਂ?
ਪਤਾ ਹੈ ਮੈਨੂੰ, ਹਿਸਾਬ ਨਾਲ।
ਮੈਡਮ ਜੀ, ਆਪਣੇ ਪਿੰਡ 'ਚ ਵੀ ਕੋਈ ਬੰਦਾ ਹੀ ਨਹੀਂ ਹੈਗਾ ਪੜਿਆ ਲਿਖਿਆ ਸਰਪੰਚੀ ਦੇ ਕਾਬਲ।
ਜੇ ਕਿਸੇ ਨੇ ਸਰਪੰਚ ਦੇ ਸਾਈਨ ਕਰਵਾਉਣੇ ਹੋਣ, ਉਹ ਤਾਂ ਅੰਗੂਠਾ ਲਾ ਕੇ ਤੋਰ ਦਿੰਦਾ, ਕਹਿੰਦਾ ਮੇਰੇ ਕੋਲ ਤਾਂ ਪੈਨ ਹੀ ਨਹੀਂ ਹੈਗਾ, ਹਿਸਾਬ ਨਾਲ।
ਇਹੀ ਤਾਂ ਤੁਹਾਨੂੰ ਸਮਝਾਉਣਾ ਸੀ।
ਤਾਈਓ ਤਾਂ ਮੈਡਮ ਜੀ ਤੁਹਾਨੂੰ ਸਮਝਾਉਂਦੇ ਆ, ਤੁਹਾਡੇ ਵਰਗਾ ਪਿੰਡ 'ਚ ਕੋਈ ਪੜਿਆ ਲਿਖਿਆ ਹੈਗਾ ਹੀ ਨਹੀਂ।
ਗੱਲ ਤਾਂ ਤੁਹਾਡੀ ਠੀਕ ਹੈ ਹਿਸਾਬ ਨਾਲ, ਪਰ ਮੈਂ ਕੀ ਕਰਾਂ?
ਮੈਡਮ ਜੀ, ਜੇ ਤੁਸੀਂ ਸਾਡੇ ਹੋ ਜੋ।
ਕੀ ਮਤਲਬ?
ਮੈਡਮ ਜੀ, ਮਤਲਬ ਮੈਂ ਦੱਸਦਾ, ਤੁਸੀਂ ਸਾਡੇ ਪਿੰਡ ਦੇ ਸਰਪੰਚ ਹੋ ਜਾਓ।
ਜੇ ਤੁਸੀਂ ਸੋਹਣੇ ਸੁਨੱਖੇ ਸੂਝਵਾਨ ਪੜ੍ਹੇ ਲਿਖੇ ਸਰਪੰਚ ਬਣ ਜਾਓ, ਉਹ ਮੇਰੇ ਕਹਿਣ ਦਾ ਮਤਲਬ ਸਰਪੰਚ ਵੀ ਬਣ ਜਾਓ, ਫਿਰ ਤਾਂ ਪਿੰਡ ਦੇ ਘੇਰੇ ਘੇਰੇ ਰੌਣਕ ਹੀ ਲੱਗ ਜੇ।
ਆਪਾਂ ਤੋਂ ਨਹੀਂ ਹੁੰਦਾ ਇਹ ਕੁੱਤਾ ਜਿਹਾ ਕੰਮ, ਹਿਸਾਬ ਨਾਲ। ਨਾਲ ਇਹ ਕਿਵੇਂ ਹੋ ਜੂ ਹਿਸਾਬ ਨਾਲ?
ਮੈਡਮ ਜੀ, ਜਦੋਂ ਪਤਾ ਲੱਗਣਾ ਵਿਰੋਧੀਆਂ ਨੂੰ ਤੁਹਾਡੇ ਵਰਗੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਸੂਝਵਾਨ ਵੋਟਾਂ 'ਚ ਖੜੀ ਆ, ਧਰਮ ਨਾਲ ਉਹਨਾਂ ਤੇ ਬਹਿ ਜਾਣਾ ਮੂੰਹ ਦੀ ਝੱਗ ਵਾਂਗੂ।
ਨਾ ਵੀ ਅਮਲੀਓ, ਔਖਾ ਏ, ਹਿਸਾਬ ਨਾਲ।
ਮੈਡਮ ਜੀ, ਤੁਸੀਂ ਪੜ੍ਹਿਆ ਨਹੀਂ?
ਹਿੰਮਤੇ ਮਰਦਾ ਮਦਦੇ ਖੁਦਾ।
ਹਾਂ।
ਨਾ ਵੀ, ਟਾਈਮ ਦੀ ਬਰਬਾਦੀ, ਪੈਸਿਆਂ ਦੀ ਬਰਬਾਦੀ, ਸਕੂਲੇ ਬੱਚਿਆਂ ਨੂੰ ਵੀ ਦੇਖਣਾ ਹੁੰਦਾ ਹੈ, ਔਖਾ ਹੈ, ਹਿਸਾਬ ਨਾਲ।
ਮੈਡਮ ਜੀ, ਅਸੀਂ ਤੁਹਾਡੇ ਨਾਲ ਆ, ਸਮਝੋ ਜੀ ਅਸੀਂ ਨਾਲ ਆ ਤੇ ਸਾਰਾ ਪਿੰਡ ਹੀ ਨਾਲ ਆ। ਕਿਉਂ ਵੀ ਭਗਤਿਆ?
ਮੈਡਮ ਜੀ, ਅਸੀਂ ਘਰ ਘਰ ਜਾ ਕੇ ਪ੍ਰਚਾਰ ਕਰ ਆਉਣਾ ਵਾ।
ਖਰਚਾ ਖਰਚਾ ਤੇ ਹੋਣਾ ਹੀ ਨਹੀਂ ਆ। ਜਦੋਂ ਪਿੰਡ ਦੀਆਂ ਜਨਾਨੀਆਂ ਨੂੰ ਪਤਾ ਲੱਗ ਗਿਆ, ਉਹਨਾਂ ਸਾਰੀਆਂ ਤੁਹਾਡੇ ਨਾਲ ਤੁਰ ਪੈਣਾ। ਸਹੀ ਗੱਲ ਹੈ ਨਾ ਭਗਤਿਆ?
ਹਾਂ ਹਾਂ।
ਹਾਂ।
ਤੁਸੀਂ ਤਾਂ ਸਰਪੰਚ ਨਹੀਂ ਬਣੇ ਹੀ ਸਮਝੋ।
ਇਹ 'ਚ ਮੇਰਾ ਕੀ ਫਾਇਦਾ? ਤਨਖਾਹ ਤਾਂ ਮੈਨੂੰ ਹੁਣ ਵੀ ਮਿਲਦੀ ਏ।
ਮੈਡਮ ਜੀ, ਸਕੂਲ ਦੀ ਕਮੇਟੀ ਦਾ ਪ੍ਰਧਾਨ ਕੌਣ ਆ?
ਸਰਪੰਚ, ਹਿਸਾਬ ਨਾਲ।
ਮੈਡਮ ਜੀ, ਤੁਹਾਨੂੰ ਛੁੱਟੀ ਲੈਣ ਲਈ ਕਿਹਦੀ ਮਿੰਨਤ ਕਰਨੀ ਪੈਂਦੀ ਆ?
ਸਰਪੰਚ ਦੀ, ਹਿਸਾਬ ਨਾਲ।
ਜੇ ਤੁਸੀਂ ਸਰਪੰਚ ਦੀ ਬਣ ਗਏ ਤੇ ਪ੍ਰਧਾਨ ਵੀ ਤੁਸੀਂ।
ਜੇ ਪ੍ਰਧਾਨ ਵੀ ਤੁਸੀਂ ਬਣ ਗਏ ਤੇ ਕਿਤੇ ਛੁੱਟੀ ਲੈਣ ਦੀ ਤੁਹਾਨੂੰ ਲੋੜ ਹੀ ਨਹੀਂ, ਫਿਰ ਆਪ ਹੀ ਛੁੱਟੀਆਂ ਲਓ ਤੇ ਆਪ ਹੀ ਮੌਜਾਂ ਕਰੋ।
ਗੱਲ ਤਾਂ ਠੀਕ ਹੈ, ਪਰ ਇਹ ਕੰਮ ਤਾਂ ਲੜਾਈ ਪੜਾਈ ਵਾਲੇ ਐ, ਹਿਸਾਬ ਨਾਲ।
ਉਹ ਨਹੀਂ ਮੈਡਮ ਜੀ, ਅੱਜ ਕੱਲ੍ਹ ਤਾਂ ਲੋਕ ਪੜ੍ਹੇ ਲਿਖੇ ਨੇ।
ਲੜਦੇ ਲੁੜਦੇ ਨਹੀਂ, ਹਿਸਾਬ ਨਾਲ।
ਫੇਰ ਕੀ ਕਰਦੇ ਨੇ, ਹਿਸਾਬ ਨਾਲ?
ਬਸ ਖਾਣ ਪੀਣ ਦੇ ਭੁੱਖੇ ਹੁੰਦੇ ਨੇ।
ਆਪਾਂ ਤੇ ਖਾਣ ਪੀਣ ਤੇ ਜ਼ੋਰ ਦੇਣਾ।
ਨਾ ਬਾਬਾ ਨਾ, ਪੀਣ ਪੂਣ ਦਾ ਇੰਤਜ਼ਾਮ ਤਾਂ ਨਹੀਂ ਮੈਂ ਕਰ ਸਕਦੀ। ਸ਼ਰਾਬ ਪੀਣਾ ਤਾਂ ਵੈਸੇ ਹੀ ਸਿਹਤ ਲਈ ਹਾਨੀਕਾਰਕ ਹੈ, ਹਿਸਾਬ ਨਾਲ।
ਮੈਡਮ ਜੀ, ਤੁਸੀਂ ਕੁਝ ਨਹੀਂ ਕਰਨਾ, ਅਸੀਂ ਹੈਗੇ ਆ ਨਾ।
ਹਿਸਾਬ ਨਾਲ।
ਰੋਟੀ ਪਾਣੀ,
ਖਾਣ ਪੀਣ ਦਾ, ਦਵਾ ਦਾਰੂ ਦਾ ਸਾਰਾ ਇੰਤਜ਼ਾਮ ਹੋ ਗਿਆ।
ਹਿਸਾਬ ਨਾਲ।
ਮੈਡਮ ਜੀ, ਜਦੋਂ ਤੁਸੀਂ ਸਰਪੰਚ ਬਣਨਾ, ਅਸੀਂ ਤਾਂ ਪੂਰੇ ਭੰਗੜੇ।
ਮੈਡਮ ਜੀ, ਭੰਗੜੇ ਤਾਂ ਤਾਂ ਹੀ ਪੈਣਗੇ ਜੇ ਮਟਰ ਪਨੀਰ ਨਾ ਚੱਲੂ ਜੁਗਣੀ।
ਤਾਂ ਹੀ ਤਾਂ ਗਾਣੇ ਵਾਲੇ ਦੇ ਰਾਤ ਨਿਕਲਣਗੇ। ਹਾਂ।
ਠੀਕ ਹੈ ਠੀਕ ਹੈ, ਵੈਸੇ ਮੈਂ ਜਿੱਤ ਤਾਂ ਜਾਊਂ, ਹਿਸਾਬ ਨਾਲ।
ਜਿੱਤ ਜੋਗੇ? ਓਏ, ਅਸੀਂ ਤਾਂ ਗਾਣੇ ਵਾਲਾ ਵੀ ਬੁੱਕ ਕਰੀ ਬੈਠੇ ਆ।
ਅਸੀਂ ਤਾਂ ਗਾਣੇ ਵਾਲਾ ਵੀ ਬੁੱਕ ਕਰੀ ਬੈਠੇ ਆ।
ਕਿਉਂ? ਗਾਣ ਵਾਲਾ, ਹਿਸਾਬ ਨਾਲ। ਪਰ ਖਰਚਾ ਕਿੰਨਾ ਕੁ ਆ ਜਾਊ, ਹਿਸਾਬ ਨਾਲ?
ਮੈਡਮ ਜੀ, ਤੁਸੀਂ ਇਹਦਾ ਹਿਸਾਬ ਛੱਡੋ, ਤੁਸੀਂ ਇੱਕ ਮਹੀਨੇ ਦੀ ਤਨਖਾਹ ਦੇ ਦਿਓ।
ਹਾਂ।
ਚਲੋ ਮੈਂ ਸਿਰਫ ਫਿਰ ਦਸ ਹਜ਼ਾਰ ਰੁਪਇਆ ਕਰ ਸਕਦੀ ਹਾਂ। ਆ ਲਓ।
ਦਸ ਹਜ਼ਾਰ, ਚਲੋ ਸਾਡੇ ਲਈ ਤਾਂ ਇਹੀ ਬਹੁਤ ਆ।
ਹੋ ਗਿਆ ਹੁਣ ਦਸ ਹਜ਼ਾਰ ਰੁਪਇਆ, ਹਿਸਾਬ ਨਾਲ।
ਕੋਈ ਨਹੀਂ ਮੈਡਮ ਜੀ, ਸਾਰ ਲਾਂਗੇ ਔਖੇ ਸੌਖੇ। ਹਾਂ, ਚਾਰ ਪੰਜ।
ਨਾ ਵੀ, ਇਹ ਤਾਂ ਸਰਕਾਰ ਦੇ ਪੈਸੇ ਨੇ, ਹਿਸਾਬ ਨਾਲ।
ਤੁਸੀਂ ਸਰਪੰਚ ਬਣ ਗਏ ਸਮਝੋ।
ਤੁਸੀਂ ਤੁਸੀਂ ਸਰਪੰਚ ਬਣ ਕੇ ਸਮਝੋ।
ਆ ਕੋਈ ਨਹੀਂ ਆ।
ਓਏ ਮਾਮਾ, ਇਹ ਬਾਹਰ ਨੂੰ ਖੋਲਦਾ ਈ।